ਅਧਿਆਪਕ ਤੇ ਸਟੂਡੈਂਟ ਦੀ ਦੇਖ ਲਵੋ ਕਰਤੂਤ, ਦੋਹਾਂ ਨੇ ਕੀਤੀਆਂ ਬੇਸ਼ਰਮੀ ਦੀਆਂ ਹੱਦਾਂ ਪਾਰ, ਲੋਕਾਂ ਨੇ ਬਣਾ ਲਈ ਵੀਡੀਓ, ਕਰ ਦਿੱਤੀ ਵਾਇਰਲ। ਇੱਕ ਹੈਰਾਨ ਕਰ ਦੇਣ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ। ਤੁਸੀਂ ਸਾਰੇ ਵਿਸ਼ਵਾਸ ਕਰਕੇ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਭੇਜ ਦਿੰਦੇ ਹੋ। ਕੀ ਤੁਹਾਨੂੰ ਪਤਾ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਅਜਿਹੇ ਅਧਿਆਪਕ ਵੀ ਹੁੰਦੇ ਨੇ ਜੋ ਕੁੜੀਆਂ ਦੇ ਨਾਲ ਗਲਤ ਹਰਕਤਾਂ ਕਰਦੇ ਨੇ? ਜੀ ਹਾਂ, ਇਸ ਵੀਡੀਓ ਨੇ ਸਭ ਕੁਝ ਸਾਬਿਤ ਕਰ ਦਿੱਤਾ। ਹੋ ਸਕੇ ਤਾਂ ਤੁਸੀਂ ਆਪਣੇ ਬੱਚਿਆਂ ਨੂੰ ਹੀ ਸਮਝਾ ਕੇ ਤੋਰ ਦਿਆ ਕਰੋ, ਕਿਉਂਕਿ ਇੱਥੇ ਕਿਸੇ ਦਾ ਕੋਈ ਭਰੋਸਾ ਨਹੀਂ ਕਦੋਂ ਤੁਹਾਡੇ ਬੱਚੇ ਤੇ ਗੰਦੀ ਨਜ਼ਰ ਰੱਖ ਲਵੇ ਤੇ ਕਦੋਂ ਕਿਹੜੀ ਘਟਨਾ ਵਾਪਰ ਜਾਵੇ। ਇੱਥੇ ਇੱਕ ਅਧਿਆਪਕ ਇੱਕ ਵਿਦਿਆਰਥੀ ਦੇ ਨਾਲ ਕੁਝ ਗਲਤ ਹਰਕਤਾਂ ਕਰਦਾ ਦਿਖਾਈ ਦਿੰਦਾ। ਜੀ ਹਾਂ, ਸਕੂਲ ਦੀ ਹੀ ਵਿਦਿਆਰਥਣ ਸੀ ਜਿਸ ਦੇ ਨਾਲ ਅਧਿਆਪਕ ਗਲਤ ਹਰਕਤਾਂ ਕਰਦਾ ਦਿਖਾਈ ਦੇ ਰਿਹਾ। ਇਹਨਾਂ ਫੋਟੋਜ਼ ਨੇ ਸਭ ਦੇ ਹੋਸ਼ ਉਡਾ ਦਿੱਤੇ ਨੇ। ਪਰ ਇੱਥੇ ਇੱਕ ਗੱਲ ਹੋਰ ਵੀ ਹੈਰਾਨ ਕਰਨ ਵਾਲੀ ਆ ਕਿ ਜਿਹੜੀ ਸਕੂਲ ਦੀ ਵਿਦਿਆਰਥਣ ਸੀ ਉਸਨੇ ਅਧਿਆਪਕ ਦਾ ਪੂਰਾ ਪੂਰਾ ਸਾਥ ਦਿੱਤਾ, ਕਿਉਂਕਿ ਵੀਡੀਓ ਦੇ ਵਿੱਚ ਉਹ ਵੀ ਉਸਦੀਆਂ ਹਰਕਤਾਂ ਦੇ ਵਿੱਚ ਉਸਦਾ ਸਾਥ ਦਿੰਦੀ ਹੋਈ ਨਜ਼ਰ ਆਉਂਦੀ ਹੈ। ਕਿਉਂਕਿ ਜੇ ਅਧਿਆਪਕ ਉਸਦੇ ਨਾਲ ਜ਼ਬਰਦਸਤੀ ਕਰਦਾ ਤਾਂ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਜ਼ਰੂਰ ਕਰਦੀ, ਪਰ ਇੱਥੇ ਮਾਮਲਾ ਗੜਬੜਿਆ। ਅਧਿਆਪਕ ਦਾ ਰੁਤਬਾ ਮਾਂ-ਬਾਪ ਦੇ ਬਰਾਬਰ ਹੁੰਦਾ ਹੈ, ਪਰ ਜੇਕਰ ਅਧਿਆਪਕਾਂ ਤੇ ਬੱਚੇ ਦਾ ਰਿਸ਼ਤਾ ਹੀ ਖਤਮ ਹੋ ਜਾਵੇ ਤਾਂ ਤੁਸੀਂ ਕੀ ਕਹੋਗੇ, ਜਾਂ ਫਿਰ ਅਸੀਂ ਕਹਾਂਗੇ ਤੁਸੀਂ ਕੀ ਸੋਚੋਗੇ? ਜੀ ਹਾਂ, ਅਜਿਹਾ ਇੱਕ ਮਾਮਲਾ ਬਿਹਾਰ ਦੇ ਮੋਤੀਹਾਰੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਰਕਾਰੀ ਸਕੂਲ ਦੇ ਅਧਿਆਪਕ ਨੇ ਅਧਿਆਪਕਾ ਤੇ ਵਿਦਿਆਰਥੀ ਦਾ ਰਿਸ਼ਤਾ ਤਾਰ-ਤਾਰ ਕਰ ਦਿੱਤਾ, ਪਰ ਇਹਦੇ ਵਿੱਚ ਪੂਰਾ ਪੂਰਾ ਸਾਥ ਦਿੱਤਾ ਉਸ ਵਿਦਿਆਰਥਣ ਨੇ। ਅਸਲ ਦੇ ਵਿੱਚ ਹੋਇਆ ਇਹ ਕਿ ਅਧਿਆਪਕ ਸਕੂਲ ਦੇ ਵਿੱਚ ਨਾ ਸਿਰਫ ਪੜ੍ਹਾਉਂਦਾ ਸੀ, ਸਗੋਂ ਆਪਣੀਆਂ ਨਿੱਜੀ ਕੋਚਿੰਗ ਕਲਾਸਾਂ ਵੀ ਚਲਾਉਂਦਾ ਸੀ। ਫਿਰ ਇਸੇ ਦੌਰਾਨ ਅਧਿਆਪਕ ਦਾ ਦਿਲ ਇੱਕ ਵਿਦਿਆਰਥਣ ਤੇ ਆ ਜਾਂਦਾ ਆ, ਜਿਸ ਤੋਂ ਬਾਅਦ ਅਧਿਆਪਕ ਵਿਦਿਆਰਥਣ ਨੂੰ ਬਾਰ-ਬਾਰ ਸਕੂਲ ਦੇ ਵਿੱਚ ਬੁਲਾ ਕੇ ਉਸ ਦੇ ਨਾਲ ਗਲਤ ਹਰਕਤਾਂ ਕਰਦਾ ਸੀ। ਕਿਹਾ ਜਾਂਦਾ ਹੈ ਕਿ ਇਨਸਾਨ ਦਾ ਸੱਚ ਬਹੁਤੀ ਦੇਰ ਤੱਕ ਲੁਕਿਆ ਨਹੀਂ ਰਹਿੰਦਾ। ਦਰਅਸਲ ਅਧਿਆਪਕ ਨਾਲ ਵੀ ਅਜਿਹਾ ਹੀ ਹੋਇਆ। ਦੱਸਦੇ ਕਿ ਅਧਿਆਪਕ ਵਿਦਿਆਰਥਣ ਨਾਲ ਗਲਤ ਵਿਵਹਾਰ ਕਰ ਰਿਹਾ ਸੀ। ਫਿਰ ਜਦੋਂ ਲੋਕਾਂ ਨੇ ਦੇਖਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ, ਫਿਰ ਸ਼ੱਕ ਵਿਸ਼ਵਾਸ ਦੇ ਵਿੱਚ ਵੀ ਬਦਲ ਗਿਆ। ਜਦੋਂ ਲੋਕਾਂ ਨੇ ਅਧਿਆਪਕ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਫੜਿਆ ਤਾਂ ਉਸ ਦੀ ਕੁੱਟਮਾਰ ਕੀਤੀ ਗਈ। ਉਧਰ ਜਦੋਂ ਇਸ ਬਾਰੇ ਬਲਾਕ ਸਿੱਖਿਆ ਅਫਸਰ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮਾਮਲੇ ਦਾ ਨੋਟਿਸ ਲੈਂਦਿਆਂ ਵੀਡੀਓ ਦੇ ਆਧਾਰ ਤੇ ਅਧਿਆਪਕ ਤੋਂ ਸਪਸ਼ਟੀਕਰਨ ਮੰਗਿਆ। ਉੱਥੇ ਹੀ ਜੋ ਵਿਦਿਆਰਥਣ ਘਟਨਾ ਵਾਲੀ ਥਾਂ ਤੇ ਫੜੀ ਗਈ ਸੀ, ਉਸਨੇ ਕੁਝ ਜਾਣਕਾਰੀ ਨਹੀਂ ਦਿੱਤੀ, ਜਿਸ ਤੋਂ ਬਾਅਦ ਕਹਾਣੀ 'ਚ ਨਵਾਂ ਮੋੜ ਆਇਆ। ਤਾਂ ਹੁਣ ਤੁਹਾਨੂੰ ਦੱਸ ਦਈਏ, ਇਹ ਸਾਫ਼ ਹੋ ਜਾਂਦਾ ਹੈ ਕਿ ਇੱਥੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜੇ ਇਕੱਲੇ ਅਧਿਆਪਕ ਨੂੰ ਕਸੂਰਵਾਰ ਠਹਿਰਾਇਆ ਜਾਊਗਾ, ਇਹ ਬਿਲਕੁਲ ਗਲਤ ਹੈ। ਬਲਕਿ ਇੱਥੇ ਵਿਦਿਆਰਥਣ ਨੇ ਵੀ ਅਧਿਆਪਕ ਦਾ ਪੂਰਾ ਪੂਰਾ ਸਾਥ ਦਿੱਤਾ ਤੇ ਵੀਡੀਓ ਦੇ ਵਿੱਚ ਵਿਦਿਆਰਥਣ ਖੁਦ ਅਧਿਆਪਕ ਦੇ ਨਾਲ ਹਰਕਤਾਂ ਦੇ ਵਿੱਚ ਉਸ ਦਾ ਸਾਥ ਦਿੰਦੀ ਹੋਈ ਨਜ਼ਰ ਆ ਰਹੀ ਹੈ। ਇਹ ਵੀਡੀਓ, ਇਹ ਫੋਟੋਜ਼ ਸਭ ਨੂੰ ਹੈਰਾਨ ਕਰ ਰਹੀਆਂ ਨੇ। ਜੇਕਰ ਹੁਣ ਸਕੂਲਾਂ ਦੇ ਵਿੱਚ ਅਜਿਹਾ ਹੁੰਦਾ ਰਿਹਾ ਤਾਂ ਮਾਂ-ਬਾਪ ਕਿਸ ਦੇ ਭਰੋਸੇ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪੜ੍ਹਨ ਦੇ ਲਈ ਭੇਜਣਗੇ ਤੇ ਮਾਂ-ਬਾਪ ਕਿਸ ਦੇ ਉੱਤੇ ਵਿਸ਼ਵਾਸ ਕਰਨਗੇ? ਇਸ ਵੀਡੀਓ ਨੇ ਅਤੇ ਇਸ ਮਾਮਲੇ ਨੇ ਸਭ ਦੇ ਰੌਂਗਟੇ ਖੜੇ ਕਰ ਦਿੱਤੇ ਨੇ ਕਿ ਟੀਚਰ ਤੇ ਸਟੂਡੈਂਟ ਦਾ ਇਹ ਵੀਡੀਓ ਜਿਹੜਾ ਆ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ ਹੋ ਗਿਆ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ। ਲੋਕਾਂ ਨੂੰ ਸ਼ੱਕ ਹੋਣ ਤੋਂ ਬਾਅਦ ਜਦੋਂ ਉਹਨਾਂ ਦਾ ਸ਼ੱਕ ਵਿਸ਼ਵਾਸ ਦੇ ਵਿੱਚ ਬਦਲ ਜਾਂਦਾ ਤਾਂ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਅਧਿਆਪਕ ਤੇ ਉਸ ਵਿਦਿਆਰਥਣ ਨੂੰ ਇਸ ਹਾਲਤ ਦੇ ਵਿੱਚ ਫੜਿਆ ਜਾਂਦਾ ਤਾਂ ਉਹ ਸਾਰੇ ਹੈਰਾਨ ਹੋ ਕੇ ਉਹਨਾਂ ਵੱਲ ਦੇਖਦੇ ਨੇ ਤੇ ਬਾਅਦ ਵਿੱਚ ਕੁੱਟਮਾਰ ਅਧਿਆਪਕ ਦੀ ਜਿਹੜੀ ਕੀਤੀ ਜਾਂਦੀ ਹੈ। Bureau report, Hamdard TV.